ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਸ਼ਮੀਰੀ ਪੰਡਿਤਾਂ ਦੇ ਵਿੱਚ ਐਸਾ ਕੀ ਸੀ ਕਿ ਔਰੰਗਜ਼ੇਬ ਨੂੰ ਲੱਗਿਆ ਕਿ ਜੇਕਰ ਇਹ ਮੁਸਲਮਾਨ ਬਣ ਗਏ ਤਾਂ ਸਾਰਾ ਦਾ ਸਾਰਾ ਹਿੰਦੁਸਤਾਨ ਮੁਸਲਮਾਨ ਬਣ ਜਾਵੇਗਾ? ਹਿੰਦੂਆਂ ਦੇ ਧਾਰਮਿਕ ਸਥਾਨ ਨੇ ਹਰਿਦੁਆਰ, ਵਾਰਾਣਸੀ, ਪਰ ਕਸ਼ਮੀਰੀ ਪੰਡਿਤਾਂ ਦਾ ਕੀ ਰੋਲ ਸੀ ਤੇ ਕਿਉਂ ਔਰੰਗਜ਼ੇਬ ਨੂੰ ਲੱਗਿਆ ਕਿ ਜੇਕਰ ਉਹ ਕਸ਼ਮੀਰੀ ਪੰਡਿਤਾਂ ਨੂੰ ਮੁਸਲਮਾਨ ਬਣਾ ਲਏਗਾ ਤਾਂ ਉਸ ਦਾ ਕੰਮ ਆਸਾਨ ਹੋ ਜਾਵੇਗਾ? ਭਾਰਤ ਦੀ ਕਿਹੜੀ ਐਸੀ ਇਕਲੌਤੀ ਪਾਰਟੀ ਹੈ ਜਿਸ ਨੇ ਆਪਣਾ ਮੈਨੀਫੈਸਟੋ ਨਹੀਂ ਛਾਪਿਆ ਤੇ ਇਹ ਆਖਿਆ ਕਿ ਸਾਡੇ ਮੈਨੀਫੈਸਟੋ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੀ ਹਨ? ਪਾਕਿਸਤਾਨ ਦੇ ਇੱਕ ਪਿੰਡ ਦੇ ਵਿੱਚ ਐਸਾ ਕੀ ਹੋਇਆ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਆਪ ਉੱਥੇ ਪਹੁੰਚਿਆ ਤੇ ਸਾਰੇ ਸਿੱਖਾਂ ਨੇ ਉੱਥੇ ਬੱਕਰੇ ਝਟਕਾਏ? ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਦਾ ਇਤਿਹਾਸ ਜਾਣਾਂਗੇ ਤੇ ਜੇਕਰ ਤੁਸੀਂ ਅਜਿਹੀਆਂ ਹੀ ਵੀਡੀਓਜ਼ ਅੱਗੇ ਵੀ ਵੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਇਆਂ ਆਪਣੀ ਵੀਡੀਓ ਵੱਲ ਅੱਗੇ ਵਧਦੇ ਹਾਂ। ਪੂਰੇ ਹਿੰਦੁਸਤਾਨ ਦੇ ਪੰਡਿਤਾਂ ਤੇ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਦੀ ਥਾਂ ਤੇ ਔਰੰਗਜ਼ੇਬ ਨੇ ਸਿਰਫ ਕਸ਼ਮੀਰੀ ਪੰਡਿਤਾਂ ਨੂੰ ਹੀ ਕਿਉਂ ਚੁਣਿਆ ਕਿ ਉਹ ਉਹਨਾਂ ਨੂੰ ਹੀ ਮੁਸਲਮਾਨ ਬਣਾਏਗਾ? ਉਹਨਾਂ ਦੇ ਵਿੱਚ ਐਸਾ ਕੀ ਸੀ, ਉਹਨਾਂ ਦੇ ਵਿੱਚ ਕੀ ਖਾਸ ਸੀ? ਇਸ ਦੇ ਬਾਰੇ ਮੈਕਸ ਆਰਥਰ ਮੈਟਕਾਲਫ ਨੇ ਚਾਰ ਰੀਜ਼ਨ ਦਿੱਤੇ ਆ। ਪਹਿਲਾ ਕਿ ਕਸ਼ਮੀਰੀ ਪੰਡਿਤ ਆਪਣੀ ਵਿਦਵਾਨੀ ਕਰਕੇ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਸੀ, ਜਿਸ ਕਰਕੇ ਔਰੰਗਜ਼ੇਬ ਨੇ ਸੋਚਿਆ ਕਿ ਜੇਕਰ ਉਹ ਇਹਨਾਂ ਨੂੰ ਮੁਸਲਮਾਨ ਬਣਾ ਲੈਂਦਾ ਹੈ ਤਾਂ ਬਹੁਤ ਜ਼ਿਆਦਾ ਆਸਾਨ ਹੋਏਗਾ ਕਿ ਕਸ਼ਮੀਰੀ ਪੰਡਿਤ ਆਪਣੀ ਵਿਦਵਾਨੀ ਕਰਕੇ ਹੋਰ ਹਿੰਦੂਆਂ ਨੂੰ ਵੀ ਮੁਸਲਮਾਨ ਬਣਾ ਲੈਣ ਤੇ ਇਸਲਾਮ ਕਬੂਲ ਕਰਵਾ ਲੈਣ, ਤੇ ਅੱਗੇ ਚੱਲ ਕੇ ਇਸਲਾਮ ਕਬੂਲ ਕਰਨ ਤੋਂ ਬਾਅਦ ਇਹੀ ਕਸ਼ਮੀਰੀ ਪੰਡਿਤ ਵਿਦਵਾਨ ਬਣ ਕੇ, ਪ੍ਰਚਾਰਕ ਬਣ ਕੇ ਹੋਰ ਸਾਰੇ ਲੋਕਾਂ ਨੂੰ ਦੀਨ ਦੇ ਦਾਇਰੇ ਦੇ ਵਿੱਚ ਲਿਆਣਗੇ, ਜਿਵੇਂ ਕਿ ਅੱਜ ਸਿੱਖ ਧਰਮ ਦੇ ਵਿੱਚ ਵੀ ਹੋ ਰਿਹਾ ਹੈ। ਜਿਵੇਂ ਕਿ ਕੁਝ ਸਿੱਖ ਪ੍ਰਚਾਰਕ ਐਸੇ ਹਨ ਜੋ ਦਿੱਖ ਵਜੋਂ ਸਿੱਖ ਹਨ, ਪਰ ਉਹ ਪ੍ਰਚਾਰ ਕਿਸੇ ਹੋਰ ਧਰਮ ਦਾ ਕਰ ਰਹੇ ਹਨ। ਯਾਨੀ ਕਿ ਜੇਕਰ ਵਿਦਵਾਨ ਹੀ ਬਦਲ ਜਾਣ ਤਾਂ ਉਹਨਾਂ ਦੇ ਪ੍ਰਭਾਵ ਵਾਲੇ ਆਮ ਲੋਕਾਂ ਨੂੰ ਬਦਲਣਾ ਤਾਂ ਬਹੁਤ ਜ਼ਿਆਦਾ ਹੀ ਸੌਖਾ ਹੈ। ਤੇ ਔਰੰਗਜ਼ੇਬ ਆਪ ਵੀ 1664 ਦੇ ਵਿੱਚ ਕਸ਼ਮੀਰ ਹੋ ਕੇ ਆਇਆ ਸੀ। ਭਾਈ ਮਣੀ ਸਿੰਘ ਜੀ ਇਸ ਦੇ ਬਾਰੇ ਲਿਖਦੇ ਨੇ ਕਿ ਇੱਕ ਦਿਨ ਔਰੰਗਜ਼ੇਬ ਆਪ ਵਿਚਾਰਿਆ, ਇਹ ਬ੍ਰਾਹਮਣ ਜੋ ਹੈਨ ਹਿੰਦੂਆਂ ਨੂੰ ਵਿੱਦਿਆ ਦਿੰਦੇ ਹਨ ਤੇ ਜੇਕਰ ਪਹਿਲਾਂ ਇਹਨਾਂ ਨੂੰ ਮੈਂ ਦੀਨ ਦੇ ਵਿੱਚ ਲਿਆਵਾਂ ਤਾਂ ਹਿੰਦੂ ਧਰਮ ਤੋਂ ਹੀਨ ਹੋਏ ਆਪ ਮੇਰੇ ਮਜ਼ਹਬ ਦੇ ਵਿੱਚ ਆਣਗੇ। ਤੇ ਹੁਣ ਦੂਜਾ ਕਾਰਨ ਸੀ, ਕਸ਼ਮੀਰ ਦੇ ਨੇੜੇ ਹੀ ਪਿਸ਼ਾਵਰ ਤੇ ਕਾਬਲ ਪੈਂਦੇ ਹਨ, ਤਾਂ ਔਰੰਗਜ਼ੇਬ ਸੋਚਦਾ ਸੀ ਕਿ ਜੇਕਰ ਕਸ਼ਮੀਰ ਦੇ ਬ੍ਰਾਹਮਣ ਕੁਝ ਵੀ ਹੀਨ ਹੁੱਜਤ ਕਰਨਗੇ ਤਾਂ ਕਾਬਲ ਤੇ ਪਿਸ਼ਾਵਰ ਦੇ ਮੁਸਲਮਾਨਾਂ ਤੋਂ ਜਹਾਦ ਦਾ ਝੰਡਾ ਲਹਿਰਾ ਕੇ ਇਹਨਾਂ ਕੋਲੋਂ ਈਨ ਮਨਵਾ ਲਈ ਜਾਵੇਗੀ। ਤੀਜਾ, ਕਸ਼ਮੀਰ ਦਾ ਮੁਸਲਮਾਨ ਬਣਨ ਦੇ ਨਾਲ ਔਰੰਗਜ਼ੇਬ ਦਾ ਪ੍ਰਭਾਵ ਖੇਤਰ ਵਧਣਾ ਸੀ। ਕਸ਼ਮੀਰ ਦੀ ਰਣਨੀਤਿਕ ਮਹੱਤਤਾ ਵੱਡੀ ਸੀ, ਜਿਸ ਨਾਲ ਬਾਕੀ ਹਿੰਦੁਸਤਾਨ ਤੇ ਆਸ-ਪਾਸ ਦੇ ਵੱਡਾ ਪ੍ਰਭਾਵ ਜਾਣਾ ਸੀ ਕਿ ਔਰੰਗਜ਼ੇਬ ਨੇ ਕਸ਼ਮੀਰੀ ਪੰਡਿਤਾਂ ਨੂੰ ਜਾਂ ਫਿਰ ਕਸ਼ਮੀਰੀਆਂ ਨੂੰ ਮੁਸਲਮਾਨ ਬਣਾ ਲਿਆ ਹੈ। ਤੇ ਚੌਥਾ ਕਾਰਨ ਇਹ ਸੀ ਕਿ ਕਸ਼ਮੀਰੀ ਪੰਡਿਤ ਲਾਲਚ ਦੇ ਵਿੱਚ ਬਹੁਤ ਛੇਤੀ ਆ ਜਾਂਦੇ ਸੀ। ਇਹ ਮੈਂ ਖੁਦ ਨਹੀਂ, ਪ੍ਰਿੰਸੀਪਲ ਸਤਬੀਰ ਸਿੰਘ ਆਪਣੀ ਕਿਤਾਬ ਪੁਰਖ ਭਗਵਤ ਦੇ ਵਿੱਚ ਲਿਖਦੇ ਨੇ। ਲੇਖਕ PN ਬੰਜ਼ਈ, ਇਹਨਾਂ ਨੇ ਆਪਣੀ ਕਿਤਾਬ ਲਿਖੀ ਹੈ Cultural and Political History of Kashmir. ਉਹਦੇ ਵਿੱਚ ਉਹ ਲਿਖਦਾ ਹੈ ਕਿ ਕਸ਼ਮੀਰ ਦੇ ਸੂਬੇਦਾਰ ਇਫਤਿਆਰ ਖਾਨ ਨੇ ਔਰੰਗਜ਼ੇਬ ਦੇ ਹੁਕਮ ਤੇ ਕਸ਼ਮੀਰੀ ਪੰਡਿਤਾਂ ਤੇ ਆਪਣੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ ਤੇ ਜਦੋਂ ਇਹ ਅਤਿਆਚਾਰ ਦੀ ਅੱਤ ਹੋ ਗਈ ਸੀ ਤੇ ਤਾਂ ਕੁਝ ਪੰਡਿਤਾਂ ਨੇ ਆਪਣਾ ਇੱਕ ਇਕੱਠ ਕੀਤਾ ਤੇ ਉਹਨਾਂ ਨੇ ਅਮਰਨਾਥ ਜਾ ਕੇ ਸ਼ਿਵ ਭਗਵਾਨ ਤੋਂ ਮਦਦ ਮੰਗੀ ਤੇ ਉੱਥੇ ਹੀ ਇੱਕ ਪੰਡਿਤ ਦੇ ਸੁਪਨੇ ਦੇ ਵਿੱਚ ਆ ਕੇ ਸ਼ਿਵ ਭਗਵਾਨ ਨੇ ਉਸ ਪੰਡਿਤ ਨੂੰ ਕਿਹਾ ਕਿ ਤੁਹਾਡੀ ਇਸ ਬਿਪਤਾ ਦੇ ਵਿੱਚ ਜੇਕਰ ਤੁਹਾਡੀ ਕੋਈ ਮਦਦ ਕਰ ਸਕਦਾ ਹੈ ਤਾਂ ਉਹ ਹੈ ਸਿੱਖਾਂ ਦਾ ਨੌਵਾਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ। ਤੇ ਉਸ ਪੰਡਿਤ ਨੇ ਇਹ ਸਾਰੀ ਗੱਲਬਾਤ ਆਪਣੇ ਸਾਥੀਆਂ ਨੂੰ ਦੱਸੀ ਤੇ ਫਿਰ 500 ਕਸ਼ਮੀਰੀ ਪੰਡਿਤ ਇਕੱਠੇ ਹੋ ਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਕੋਲ ਮਦਦ ਮੰਗਣ ਲਈ ਜਾਂਦੇ ਹਨ ਤੇ ਉਹਨਾਂ ਦੀ ਗੱਲ ਸੁਣਦੇ ਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਿਤਾਂ ਨੂੰ ਕਹਿ ਦਿੱਤਾ ਕਿ ਤੁਸੀਂ ਵਾਪਸ ਜਾਓ ਤੇ ਔਰੰਗਜ਼ੇਬ ਨੂੰ ਕਹੋ ਕਿ ਜੇਕਰ ਤੂੰ ਸਾਡੇ ਗੁਰੂ ਨੂੰ ਮੁਸਲਮਾਨ ਬਣਾ ਲੈਂਦਾ ਹੀ ਤਾਂ ਅਸੀਂ ਖੁਸ਼ੀ-ਖੁਸ਼ੀ ਆਪ ਮੁਸਲਮਾਨ ਬਣ ਜਾਵਾਂਗੇ। ਤੇ ਫਿਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਆਪ ਦਿੱਲੀ ਵੱਲ ਚੱਲ ਪਏ। ਤੇ ਜੇਕਰ ਅੱਜ ਪੂਰੇ ਭਾਰਤ ਸਮੇਤ ਤੇ ਪੂਰੀ ਦੁਨੀਆ ਦੇ ਵਿੱਚ ਜਿੰਨੇ ਮੰਦਰ ਹਨ, ਜਿੰਨੇ ਮੰਦਰਾਂ ਦੇ ਵਿੱਚ ਆਰਤੀ ਹੋ ਰਹੀ ਹੈ, ਤੇ ਉਹ ਸਿਰਫ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਸਦਕਾ ਹੈ। ਭਾਰਤ ਦੀ ਕਿਹੜੀ ਐਸੀ ਇਕਲੌਤੀ ਪਾਰਟੀ ਹੋਈ ਹੈ ਜਿਸ ਨੇ ਆਪਣਾ ਚੋਣ ਮੈਨੀਫੈਸਟੋ ਜਾਰੀ ਹੀ ਨਹੀਂ ਕੀਤਾ ਤੇ ਇਹ ਕਿਹਾ ਕਿ ਸਾਡਾ ਮੈਨੀਫੈਸਟੋ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ? ਜਦੋਂ ਕਾਂਸ਼ੀ ਰਾਮ ਦੀ ਗੱਲ ਹੁੰਦੀ ਹੈ ਤਾਂ ਪਾਰਟੀ ਤੇ ਰਾਜਨੀਤਿਕ ਧੜੇ ਛੋਟੇ ਪੈ ਜਾਂਦੇ ਹਨ। ਉਹ ਬਿਨਾਂ ਕਿਸੇ ਸ਼ੱਕ ਜਾਤ ਜਾਂ ਕਿਸੇ ਵਰਗ ਦੇ ਲੀਡਰ ਹੋਣ ਦੇ ਥਾਂ ਤੇ ਬਹੁਜਨ ਸਮਾਜ ਦੇ ਇੱਕ ਆਗੂ ਸਨ। ਦਲਿਤਾਂ ਕਿਰਤੀਆਂ ਦੀ ਮੁਕਤੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਨਣ ਦੇ ਵਿੱਚ ਹੈ। ਇਹ ਗੱਲ ਉਹਨਾਂ ਨੇ ਬਹੁਤ ਸਮੇਂ ਪਹਿਲਾਂ ਹੀ ਕਹਿ ਦਿੱਤੀ ਸੀ। ਇੱਕ ਦਿਨ ਬਾਬੂ ਰਾਮ ਜੀ ਇੱਕ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ ਤੇ ਉੱਥੇ ਹੋਰ ਵੀ ਪਾਰਟੀਆਂ ਦੇ ਨੁਮਾਇੰਦੇ ਉਹਨਾਂ ਦੀ ਗੱਲ ਸੁਣ ਰਹੇ ਸੀ, ਜਿਸ ਦੇ ਵਿੱਚੋਂ ਉਹਨਾਂ ਕੋਲੋਂ ਇੱਕ ਅਚਾਨਕ ਹੀ ਸਵਾਲ ਪੁੱਛਿਆ ਗਿਆ ਕਿ ਤੁਸੀਂ ਆਪਣੀ ਪਾਰਟੀ ਦਾ ਮੈਨੀਫੈਸਟੋ ਕਿਉਂ ਜਾਰੀ ਨਹੀਂ ਕੀਤਾ? ਬਾਬੂ ਕਾਂਸ਼ੀ ਰਾਮ ਜੀ ਨੇ ਜਵਾਬ ਦਿੱਤਾ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਆਪਣਾ ਆਗੂ ਮੰਨਦੇ ਹਾਂ ਤੇ ਉਹਨਾਂ ਦੀ ਹੀ ਵਿਚਾਰਧਾਰਾ ਨੂੰ ਫੋਲੋ ਕਰਦੇ ਹਾਂ ਤੇ ਉਹਨਾਂ ਦੀ ਹੀ ਸਿੱਖਿਆ ਤੇ ਹੀ ਅਸੀਂ ਇਸ ਮੂਵਮੈਂਟ ਨੂੰ ਅੱਗੇ ਵਧਾ ਰਹੇ ਹਾਂ। ਅਸੀਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਹਾਂ, ਅਸੀਂ ਜਾਤ ਪਾਤ ਊਚ ਨੀਚ ਦੇ ਖਿਲਾਫ ਹਾਂ। ਸਾਡੇ ਚੋਣ ਮੈਨੀਫੈਸਟੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੀ ਹਨ। ਸਾਹਿਬ ਕਾਂਸ਼ੀ ਰਾਮ ਦਲਿਤ ਵਿਹੜਿਆਂ ਦਾ ਉਹ ਮਘਦਾ ਸੂਰਜ ਸੀ ਜਿਸ ਨੇ ਜ਼ਿੰਦਗੀ ਦੀ ਸਰਗਰੀ ਪ੍ਰਭਾਤ ਛੱਪਰਾਂ ਤੇ ਤਾਰਿਆਂ ਦੇ ਵਿੱਚ ਲਿਆਂਦੀ। ਪਹਿਲਾਂ ਉਹਨਾਂ ਨੇ ਬਾਮਸੇਫ ਬਣਾਈ ਤੇ ਉਸ ਤੋਂ ਬਾਅਦ SDST ਬਣਾਈ ਤੇ ਇਹਦੇ ਨਾਲ ਕੰਮ ਕਰਕੇ ਉਹਨਾਂ ਨੇ ਕਾਫੀ ਸਾਰੀਆਂ ਚੰਗੀਆਂ ਚੀਜ਼ਾਂ ਕੀਤੀਆਂ ਤੇ ਕਈ ਸਾਰੇ ਲੋਕਾਂ ਨੂੰ ਸੰਘਰਸ਼ ਕਰਨ ਦੇ ਲਈ ਪ੍ਰੇਰਿਤ ਵੀ ਕੀਤਾ। ਇਹਨਾਂ ਦੋਵਾਂ ਦੇ ਸੁਮੇਲ ਦੇ ਨਾਲ ਹੀ 14 ਅਪ੍ਰੈਲ ਨੂੰ ਇਹਨਾਂ ਨੇ BSP ਬਣਾਈ, ਬਹੁਜਨ ਸਮਾਜ ਪਾਰਟੀ। ਜੋ ਬਹੁਜਨ ਕੀ ਬਾਤ ਕਰੇਗਾ, ਦਿੱਲੀ ਪੇ ਰਾਜ ਕਰੇਗਾ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਤੇ ਐਸੇ ਕਈ ਸਾਰੇ ਨਾਰੇ ਉਹਨਾਂ ਨੇ ਲੋਕਾਂ ਨੂੰ ਦਿੱਤੇ ਤੇ ਸ਼ਰੇਆਮ ਇਹ ਚੀਜ਼ ਕਹੀ ਕਿ ਸਾਡੇ ਚੋਣ ਮੈਨੀਫੈਸਟੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਬੱਕਰੇ ਝਟਕਾਉਣ ਦਾ ਸਿੱਖ ਧਰਮ ਦੇ ਵਿੱਚ ਬਹੁਤ ਜ਼ਿਆਦਾ ਵਿਵਾਦ ਹੁੰਦਾ ਹੈ ਕਿ ਸ਼੍ਰੀ ਹਜੂਰ ਸਾਹਿਬ ਦੇ ਵਿੱਚ ਬੱਕਰੇ ਝਟਕਾਏ ਜਾਂਦੇ ਹਨ, ਕਈ ਨਿਹੰਗ ਸਿੰਘ ਬੱਕਰੇ ਝਟਕਾਉਂਦੇ ਹਨ। ਇਸ ਦੇ ਬਾਰੇ ਸਾਡੇ ਇਤਿਹਾਸਿਕ ਸਰੋਤ ਤੇ ਵਿਦਵਾਨ ਹੀ ਸਪਸ਼ਟ ਕਰ ਸਕਦੇ ਹਨ। ਪਰ ਜਿਹੜੀ ਘਟਨਾ ਮੈਂ ਹੁਣ ਸੁਣਾਉਣ ਜਾ ਰਹੀ ਹਾਂ, ਉਹ ਜ਼ਿਆਦਾ ਪੁਰਾਣੀ ਨਹੀਂ। ਗੱਲ ਹੈ 1935 ਦੀ। ਪਿੰਡ ਹੈ ਜੰਡਿਆਲਾ ਸ਼ੇਰ ਖਾਨ, ਹੁਣ ਦਾ ਪਾਕਿਸਤਾਨ। ਇੱਕ ਬੱਗਾ ਸਿੰਘ ਨਾਮ ਦਾ ਸਿੱਖ ਕਿਸਾਨ ਸੀ, ਜੋ ਇਸੇ ਪਿੰਡ ਵਟਾਈ ਤੇ ਜ਼ਮੀਨ ਵਾਹੁੰਦਾ ਸੀ ਜ਼ਿਮੀਂਦਾਰ ਹੁਸੈਨ ਖੋਖਰ ਦੀ। ਹੋਇਆ ਕੁਝ ਇੰਜ ਸੀ ਕਿ ਇੱਕ ਵਾਰ ਬੱਗੇ ਦੇ ਘਰ ਕੋਈ ਰਿਸ਼ਤੇਦਾਰ ਆ ਜਾਂਦਾ ਹੈ ਤੇ ਖੁਸ਼ੀ ਦੇ ਵਿੱਚ ਉਸਨੇ ਹੁਸੈਨ ਖਾਨ ਦੇ ਖੂਹ ਤੇ ਬੱਕਰਾ ਝਟਕਾ ਲਿਆ, ਬੱਕਰਾ ਰਿੱਧਣ ਵਾਸਤੇ ਰੱਖ ਦਿੱਤਾ। ਹੁਣ ਹੁਸੈਨ ਖਾਨ ਆਪ ਤਾਂ ਮੋਟਰ ਤੇ ਸੀਗਾ ਨਹੀਂ, ਪਰ ਦੂਸਰੇ ਮੁਸਲਮਾਨਾਂ ਨੇ ਇਹ ਚੀਜ਼ ਵੇਖ ਲਈ। ਉਹਨਾਂ ਨੇ ਗੁੱਸੇ ਦੇ ਵਿੱਚ ਬੱਗੇ ਦੇ ਪਤੀਲੇ ਨੂੰ ਲੱਤ ਮਾਰ ਦਿੱਤੀ ਕਿ ਬੱਗੇ ਨੇ ਝਟਕਾ ਕਿਉਂ ਕੀਤਾ ਹੈ, ਤੇ ਨਾਲੋਂ ਨਾਲ ਰਿਸ਼ਤੇਦਾਰਾਂ ਦੇ ਸਾਹਮਣੇ ਬੱਗੇ ਦੀ ਬੇਇੱਜ਼ਤੀ ਵੀ ਕੀਤੀ। ਬੱਗੇ ਨੇ ਆਪਣਾ ਗੁੱਸਾ ਪੀਤਾ ਤੇ ਉਹ ਆਪਣਾ ਸਾਰਾ ਸਮਾਨ ਲੈ ਕੇ 2 ਕਿਲੋਮੀਟਰ ਦੂਰ ਆਪਣੇ ਪਿੰਡ ਚੱਕ ਗੁਰਦਾਸਪੁਰ ਆ ਗਿਆ ਤੇ ਆਪਣੇ ਭਰਾਵਾਂ ਕੋਲ ਆਇਆ। ਤੇ ਪਿੰਡ ਦੇ ਇੱਕ ਸਿੱਖ ਸੁੱਚਾ ਸਿੰਘ ਨੇ ਇਹ ਗੱਲ ਕੌਮ ਦੇ ਖਾੜਕੂ ਜਥੇਦਾਰ ਸਰਦਾਰ ਕਰਤਾਰ ਸਿੰਘ ਝੱਬਰ ਦੇ ਕੋਲ ਸੁਣਾਈ। ਜਥੇਦਾਰ ਹੋਵੇ ਝੱਬਰ ਤੇ ਆਪਣੇ ਭਰਾਵਾਂ ਤੇ ਹੋਈ ਵਧੀਕੀ ਉਹ ਕਿਵੇਂ ਝੱਲ ਜਾਂਦਾ। ਉਸੇ ਪਲ ਗਿਆ ਬੱਗਾ ਸਿੰਘ ਕੋਲ, ਨਾਲ ਲਿਆ ਬੱਗੇ ਨੂੰ ਤੇ ਉਸਦੇ ਭਰਾਵਾਂ ਨੂੰ ਤੇ ਚੱਲ ਗਿਆ ਹੁਸੈਨ ਦੀ ਹਵੇਲੀ। ਫਿਰ ਬੰਦੇ ਇਕੱਠੇ ਹੋਏ ਤੇ ਪੰਚਾਇਤ ਕੀਤੀ ਗਈ ਤੇ ਝੱਬਰ ਨੇ ਕਿਹਾ ਕਿ ਸੁਣ ਹੁਸੈਨਾ, ਤੇਰੇ ਬੰਦਿਆਂ ਨੇ ਕੀਤੀ ਹੈ ਵਧੀਕੀ। ਹੁਣ ਦਿਲਾਂ ਦੇ ਵਿੱਚ ਫਰਕ ਪੈ ਗਿਆ ਹੈ, ਧਾਗੇ ਨੂੰ ਗੰਢ ਪੈ ਗਈ ਹੈ, ਹੁਣ ਐਵੇਂ ਗੱਲ ਨਹੀਂ ਬਣਨੀ। ਬੱਗਾ ਸਿੰਘ ਨੇ ਇਸੀ ਸਾਲ ਤੇਰੇ ਖੇਤ ਦੇ ਵਿੱਚ ਇੱਕ ਖੇਤ ਕਪਾਹ ਨਰਮੀ ਦਾ ਬੀਜਿਆ ਹੈ ਤੇ ਇੱਕ ਖੇਤ ਕਮਾਦ ਦਾ ਵੀ ਪਾਇਆ ਹੈ। ਤੁਸੀਂ ਇੰਜ ਕਰੋ ਕਿ ਝਗੜਾ ਮੁਕਾਓ ਤੇ ਇਸ ਨੂੰ ਇਸ ਦੇ ਪੈਸੇ ਦੇ ਦੇਵੋ ਤੇ ਅੱਗੇ ਚੱਲ ਕੇ ਇਹ ਤੁਹਾਡੇ ਖੇਤ 'ਚ ਪੈਰ ਨਹੀਂ ਪਾਏਗਾ। ਚੌਧਰੀ ਮੰਨ ਗਿਆ ਤੇ ਇੱਕ ਮਹੀਨੇ ਦਾ ਸਮਾਂ ਲੈ ਲਿਆ, ਪਰ ਉਸ ਦੇ ਨਾਲ ਦੇ ਹੰਕਾਰੇ ਹੋਏ ਸਾਥੀਆਂ ਨੇ ਚੌਧਰੀ ਨੂੰ ਮਨਾ ਕਰਵਾ ਦਿੱਤਾ। ਇਹ ਕਿਹਾ ਕਿ ਅਸੀਂ ਕੁਝ ਨਹੀਂ ਦੇਣਾ ਤੇ ਨਾ ਤੈਨੂੰ ਦੇਣ ਦਵਾਂਗੇ। ਤੇ ਮਹੀਨੇ ਬਾਅਦ ਜਦੋਂ ਝੱਬਰ ਨੇ ਪੁੱਛ ਕੀਤੀ ਤੇ ਇਹ ਪਤਾ ਲੱਗਾ ਕਿ ਉਹ ਤਾਂ ਮੁੱਕਰ ਗਏ ਤੇ ਉਸੇ ਦਿਨ ਐਲਾਨ ਕਰ ਦਿੱਤਾ ਕਿ ਕੋਈ ਗੱਲ ਨਹੀਂ, ਫਲਾਣੇ ਦਿਨ ਜੰਡਿਆਲਾ ਪਿੰਡ ਦੇ ਵਿੱਚ ਇੱਕ ਕਾਨਫਰੰਸ ਹੋਵੇਗੀ ਤੇ ਇਹ ਸੀ ਝਟਕਾ ਕਾਨਫਰੰਸ। ਇਹ ਐਲਾਨ ਕਰ ਦਿੱਤਾ ਗਿਆ ਕਿ ਉਸ ਦਿਨ ਨਾਲ ਦੇ ਲੱਗਦੇ ਹੋਏ ਪਿੰਡਾਂ ਦੇ ਲੋਕ ਜਾਂ ਤਾਂ ਆਪੇ ਆਣ ਜਾਂ ਫਿਰ ਰਸਦ ਭੇਜ ਦੇਣ ਤੇ ਹਰ ਪਿੰਡੋਂ ਦੋ ਦੋ ਬੱਕਰੇ ਆਉਣ। ਬੇਸ਼ੁਮਾਰ ਰਸਦ ਤੇ ਬੱਕਰੇ ਇਕੱਠੇ ਹੋ ਗਏ। ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਬਾ ਖੜਕ ਸਿੰਘ ਜੀ ਨੇ ਉਸ ਦਿਨ ਕਮਾਨ ਸੰਭਾਲੀ ਤੇ 2 ਮੀਲ ਦੂਰ ਚੱਕ ਗੁਰਦਾਸ ਦੇ ਨਹਿਰ ਦੇ ਪੁਲ ਤੋਂ ਬਾਬਾ ਖੜਕ ਸਿੰਘ ਜੀ ਦਾ ਜਲੂਸ, ਜਿਸ ਦੇ ਵਿੱਚ 2000 ਤੋਂ ਵੀ ਵੱਧ ਸਿੰਘ ਅੱਗੇ ਹੱਥਾਂ ਦੇ ਵਿੱਚ ਕਿਰਪਾਨਾਂ, ਬੰਦੂਕਾਂ, ਨੇਜੇ ਲੈ ਕੇ ਅੱਗੇ ਚੱਲ ਰਹੇ ਨੇ। ਨਨਕਾਣਾ ਸਾਹਿਬ ਤੋਂ 25 ਸਿੰਘਾਂ ਦਾ ਜਥਾ ਲੰਗਰ ਤਿਆਰ ਕਰਨ ਦੇ ਲਈ ਆਇਆ। 25 ਬੱਕਰੇ ਪਹਿਲੇ ਦਿਨ ਤੇ 25 ਬੱਕਰੇ ਦੂਜੇ ਦਿਨ ਝਟਕਾਏ ਗਏ ਤੇ ਰੱਜ ਰੱਜ ਕੇ ਛਕੇ ਗਏ ਤੇ ਛਕਾਏ ਗਏ। ਕਿਸੇ ਸ਼ਰਾਰਤੀ ਨੇ ਮੁਸਲਮਾਨਾਂ ਦੇ ਵਿੱਚ ਇਹ ਅਫਵਾਹ ਫੈਲਾ ਦਿੱਤੀ ਕਿ ਸਿੱਖਾਂ ਨੇ ਤਾਂ ਮਸਜਿਦ ਢਾਹਿਆ ਤੇ ਮੁਸਲਮਾਨ ਨੌਜਵਾਨ ਇਕੱਠੇ ਹੋ ਕੇ ਹਮਲਾ ਕਰਨ ਦੇ ਲਈ ਆ ਗਏ ਤੇ ਕਿਸੇ ਮੁਸਲਮਾਨ ਨੌਜਵਾਨ ਦੀ ਗੋਲੀ ਇੱਕ ਸਿੱਖ ਦੇ ਲੱਤ ਤੇ ਲੱਗ ਗਈ ਤੇ ਫਿਰ ਮੈਦਾਨ ਗਰਮ ਹੋ ਗਿਆ। 5 ਮੁਸਲਮਾਨ ਤੇ ਉਹਨਾਂ ਦਾ ਇੱਕ ਹਿੰਦੂ ਸਾਥੀ ਉੱਥੇ ਕਤਲ ਹੋ ਗਏ ਤੇ ਕਿਸੇ ਤਰੀਕੇ ਦੇ ਨਾਲ ਮਾਮਲੇ ਨੂੰ ਸ਼ਾਂਤ ਕੀਤਾ ਗਿਆ। ਝਟਕੇ ਦਾ ਹੱਕ ਸਿੱਖਾਂ ਨੇ ਫਾਂਸੀਆਂ ਦੀ ਪਰਵਾਹ ਨਾ ਕਰਦਿਆਂ ਹੋਇਆਂ ਬਹਾਲ ਰੱਖਿਆ ਤੇ ਹੁਣ ਸ਼ੁਰੂ ਹੋਈ ਫੜਾ ਫੜਾਈ। 10 ਬੰਦੇ ਫੜੇ ਗਏ ਤੇ ਸਭ ਤੋਂ ਉੱਪਰ ਨਾਮ ਸੀ ਜਥੇਦਾਰ ਕਰਤਾਰ ਸਿੰਘ ਜੱਬਰ ਦਾ। ਸ਼ਿਮਲੇ ਵਿੱਤ ਮੰਤਰੀ ਸਰਦਾਰ ਸੁੰਦਰ ਸਿੰਘ ਨੂੰ ਜਦ ਸਾਰੀ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਝੱਬਰ ਨੂੰ ਬੁਲਾਇਆ ਤੇ ਸਾਰੀ ਗੱਲ ਉਹਨਾਂ ਨੇ ਸੁਣੀ ਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਸਰ ਸਿਕੰਦਰ ਹਯਾਤ ਖਾਨ ਦੇ ਨਾਲ ਉਹਨਾਂ ਦੀ ਮੁਲਾਕਾਤ ਕਰਵਾਈ ਤੇ ਫਿਰ ਝੱਬਰ ਨੇ ਸਾਰੀ ਗੱਲ ਸੱਚੋ ਸੱਚ ਦੱਸ ਦਿੱਤੀ ਤੇ ਜ਼ੋਰ ਦੇ ਕੇ ਕਿਹਾ ਕਿ ਖਾਨ ਸਾਹਿਬ, ਜਦੋਂ ਸਾਨੂੰ ਕੋਈ ਤਕਲੀਫ ਨਹੀਂ, ਮੁਸਲਮਾਨ ਜਦੋਂ ਮਰਜ਼ੀ ਹਲਾਲ ਖਾਂਦੇ ਹਨ, ਤਾਂ ਸਾਡਾ ਝਟਕਾ ਖਾਣ ਤੇ ਮੁਸਲਮਾਨਾਂ ਨੂੰ ਕਾਹਦੀ ਤਕਲੀਫ? ਜਿਹੜੇ ਕਤਲ ਹੋਇਆ ਉਹਨਾਂ ਦਾ ਕਾਰਨ ਇਹੀ ਹੈ, ਸਾਡਾ ਹੱਕ ਹੈ, ਅਸੀਂ ਜਦੋਂ ਮਰਜ਼ੀ ਝਟਕਾ ਕਰੀਏ, ਤੁਹਾਨੂੰ ਤਕਲੀਫ ਕਿਉਂ? ਹਯਾਤ ਖਾਨ ਸਮਝ ਗਿਆ ਤੇ ਉੱਥੇ ਦੇ ਪੁਲਿਸ ਡਿਪਟੀ ਨੂੰ ਕਿਹਾ ਕਿ ਸੁਲ੍ਹਾ ਕਰਵਾਓ ਤੇ ਉਹਨਾਂ ਨੇ ਸੁਲ੍ਹਾ ਕਰਵਾਉਣ ਦੀ ਕੋਸ਼ਿਸ਼ ਕੀਤੀ ਤੇ ਫਿਰ ਝੱਬਰ ਨੇ ਕਿਹਾ ਕਿ ਜੇਕਰ ਹੁਣ ਸੁਲ੍ਹਾ ਵਾਲੀ ਗੱਲ ਹੋਵੇਗੀ ਤਾਂ ਜੰਡਿਆਲੇ ਜਾ ਕੇ ਹੋਵੇਗੀ। ਐਵੇਂ ਹੀ ਹੋਇਆ, ਜੰਡਿਆਲੇ ਜਾ ਕੇ ਰਾਜੀਨਾਮੇ ਹੋਏ ਤੇ ਪੰਥ ਦੇ ਝੰਡੇ ਬੁਲੰਦ ਹੋਏ। ਇੱਕ ਗੱਲ ਮੰਨੋ, ਸਰਦਾਰ ਕਰਤਾਰ ਸਿੰਘ ਜੱਬਰ ਵਰਗੇ ਨਿਤ ਨਿਤ ਨਹੀਂ ਜੰਮਦੇ, ਸਾਨੂੰ ਅੱਜ ਇਹੋ ਜਿਹੇ ਲੀਡਰਾਂ ਦੀ ਲੋੜ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਨਵੇਂ ਵਿਊਅਰ ਹੋ ਜਾਂ ਫਿਰ ਇੱਕ ਰੈਗੂਲਰ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਧੰਨਵਾਦ।